ਲਓ ਜੀ, ਅੱਜ ਆਪਾਂ ਮਕੀਨ ਦੇ ਸਨੈਕਸ ਘਰ ਵਿੱਚ ਕਰ ਦਿੱਤੇ ਤਿਆਰ। ਇਹ ਆਪਾਂ ਕਿਸ ਤਰ੍ਹਾਂ ਤਿਆਰ ਕੀਤੇ, ਅੱਗੇ ਜਾ ਕੇ ਤੁਸੀਂ ਵੀਡੀਓ 'ਚ ਦੇਖ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ।
ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਸਨੈਕਸ। ਤੇ ਸਨੈਕਸ ਬਣਾਉਣ ਵਾਸਤੇ ਆਪਾਂ ਲਏ ਆ ਆਲੂ ਬੋਇਲ ਕਰਕੇ। ਇਹ ਆਪਾਂ 250 ਗ੍ਰਾਮ ਆਲੂ ਲਏ ਬੋਇਲ ਕਰਕੇ, ਨਾਲ ਪਾਵਾਂਗੇ ਆਪਾਂ ਚੌਲਾਂ ਦਾ ਆਟਾ। ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਣੇ ਆ, ਤੁਹਾਨੂੰ ਬਾਅਦ 'ਚ ਦੱਸਾਂਗੇ। ਤੇ ਆਟਾ ਆਪਾਂ ਵਿੱਚ ਪਾ ਕੇ ਮਿਕਸ ਕਰ ਲਾਂਗੇ। ਇਹ ਆਪਾਂ ਇੱਕ ਬੋਲ ਲੈ ਲਿਆ ਤੇ ਇਹਦੇ ਵਿੱਚ ਪਾ ਕੇ ਆਪਾਂ ਆਲੂ ਜਿਹੜੇ ਮੈਸ਼ ਕਰ ਲਾਂਗੇ। ਇੱਕ ਇੱਕ ਕਰਕੇ ਆਪਾਂ ਸਾਰੇ ਆਲੂ ਮੈਸ਼ ਕਰ ਲੈਂਦੇ ਹਾਂ। ਇਹ ਆਪਾਂ ਚੰਗੀ ਤਰ੍ਹਾਂ ਮੈਸ਼ ਕਰਕੇ ਫਿਰ ਇਹਦੇ ਵਿੱਚ ਆਪਾਂ ਚੌਲਾਂ ਦਾ ਆਟਾ ਮਿਕਸ ਕਰਾਂਗੇ। ਇਦਾਂ ਦੇ ਸਨੈਕਸ ਆਪਣਾ ਬੇਟਾ ਬਣਾਉਂਦਾ ਹੁੰਦਾ ਸੀ। ਅਚਾਨਕ ਉਹਦਾ ਵੀਜ਼ਾ ਆ ਗਿਆ ਤੇ ਉਹ ਬਾਹਰ ਚਲੇ ਗਿਆ ਤੇ ਬੱਚੇ ਹੁਣ ਮੰਗਦੇ ਪਹਿਲੇ ਗਿੱਝੇ। ਆਪਾਂ ਚਲੋ ਕਦੀ ਕਦੀ ਬਣਾ ਦਿੰਨੇ ਆ, ਪਰ ਆਪਣੇ ਕੋਲ ਓਨੇ ਨਹੀਂ ਬਣਦੇ ਜਿੰਨੇ ਉਹ ਬਣਾ ਲੈਂਦਾ ਹੁੰਦਾ ਸੀ ਵਧੀਆ। ਤੇ ਇੰਨੀ ਕੁ ਆਪਾਂ ਚਿੱਲੀ ਫਲੇਕਸ ਪਾਵਾਂਗੇ ਇਹਦੇ ਵਿੱਚ। ਤੁਸੀਂ ਲਾਲ ਮਿਰਚ ਵੀ ਪਾ ਸਕਦੇ, ਮਿਰਚ ਵੀ ਪਾ ਸਕਦੇ ਹੋ, ਕਾਲੀ ਮਿਰਚ ਵੀ, ਪਰ ਆਪਾਂ ਸਿੰਪਲ ਤਰੀਕੇ ਨਾਲ ਬਣਾਵਾਂਗੇ। ਤੇ ਸਵਾਦ ਅਨੁਸਾਰ ਆਪਾਂ ਪਾਵਾਂਗੇ ਇਹਦੇ ਵਿੱਚ ਲੂਣ। ਹੋਰ ਆਪਾਂ ਕੁਛ ਨਹੀਂ ਪਾ ਰਹੇ ਇਹਦੇ ਵਿੱਚ, ਆਪਾਂ ਬਿਲਕੁਲ ਸਿੰਪਲ ਹੀ ਬਣਾਵਾਂਗੇ ਜੀ। ਜਿਹੜੀ ਚੀਜ਼ ਨੂੰ ਜੀ ਕਰਦਾ ਤੁਸੀਂ ਪਾ ਸਕਦੇ ਜੇ। ਹੁਣ ਇਹਦੇ ਵਿੱਚ ਆਪਾਂ ਪਾ ਲਾਂਗੇ ਚੌਲਾਂ ਦਾ ਆਟਾ ਤੇ ਇਹਦਾ ਆਪਾਂ ਇੱਕ ਡੋ ਬਣਾ ਲਾਂਗੇ ਚੰਗੀ ਤਰ੍ਹਾਂ ਗੁੰਨ ਕੇ। ਵੇਖਦੇ ਆਪਾਂ ਜੇ ਲੋੜ ਪਈ ਤੇ ਹੋਰ ਪਾਵਾਂਗੇ। ਆਹ ਲਓ ਜੀ, ਆਟਾ ਆਪਾਂ ਤਿਆਰ ਕਰ ਲਿਆ। ਇੱਕ ਤਰ੍ਹਾਂ ਦਾ ਡੋ ਬਣ ਜੇ ਨਾ ਤੇ ਫਿਰ ਵਧੀਆ ਆਟਾ ਜਿਹੜਾ ਤਿਆਰ ਹੁੰਦਾ ਵਾ। ਇਹਨੂੰ ਆਪਾਂ ਥੋੜਾ ਜਿਹਾ ਹੁਣ ਰੈਸਟ ਤੇ ਰੱਖਾਂਗੇ। 10 ਕੁ ਮਿੰਟ ਦੀ ਰੈਸਟ ਦਵਾਂਗੇ ਤੇ ਫਿਰ ਆਪਾਂ ਬਣਾਉਣੇ ਆ ਸਨੈਕਸ। ਸਨੈਕਸ ਦਾ ਆਟਾ ਆਪਾਂ ਤਿਆਰ ਕਰਕੇ ਰੱਖਤਾ ਰੈਸਟ ਤੇ। ਤੇ ਕਿਸੇ ਵੀਰ ਨੇ ਇੰਡਕਸ਼ਨ ਬਾਰੇ ਪੁੱਛਿਆ ਸੀ ਕਿ ਇੰਡਕਸ਼ਨ ਤੇ ਕਿਹੜੇ-ਕਿਹੜੇ ਭਾਂਡੇ ਚੱਲਦੇ ਆ, ਇੰਡਕਸ਼ਨ ਕਿੰਨੇ ਦਾ ਆਉਂਦਾ ਤੇ ਕਿੰਨੀ ਬੱਤੀ ਖਿੱਚਦਾ, ਕਿਹੜੇ-ਕਿਹੜੇ ਭਾਂਡੇ ਉੱਪਰ ਚੱਲਦੇ ਆ। ਵੇਖ ਲਓ, ਆਪਾਂ ਇੰਡਕਸ਼ਨ ਤੇ ਤੌੜੀ ਚਲਾਈ ਆ ਤੇ ਤੌੜੀ 'ਚ ਸਬਜ਼ੀ ਰੱਖੀ। ਵੇਖ ਲਓ, ਆਪਣੇ ਛੋਲਿਆਂ ਦੀ ਸਬਜ਼ੀ ਰਿੱਝਦੀ ਪਈ ਆ। ਆਪਾਂ ਤੇ ਇਦਾਂ ਸਿੰਪਲ ਹੀ ਦੇਸੀ ਭਾਂਡੇ ਹੀ ਚਲਾ ਲੈਨੇ ਆ। ਇਹ ਇੰਡਕਸ਼ਨ ਹੁਣ ਅੱਜ ਕੱਲ ਇਹ 2500 ਦਾ ਇੰਡਕਸ਼ਨ ਆਇਆ ਸੀ, ਪਰ ਹੁਣ ਇਹਦੇ ਨਾਲ ਦਾ ਇੰਡਕਸ਼ਨ 3000 ਦਾ ਹੁੰਦਾ ਵਾ। ਇੱਕ ਬਲਬ ਦੀ ਇਹ ਬੱਤੀ ਖਿੱਚਦਾ ਵਾ। ਆਪਾਂ ਅਰਮਾਨ ਨਾਲ ਇਹਦੇ ਤੇ ਰੋਟੀ ਪਾਣੀ ਬਣਾ ਲੈਂਦੇ ਆ, ਜਿਹੜੇ ਭਾਂਡੇ ਮਰਜ਼ੀ ਰੱਖ ਦਿੰਦੇ ਆ ਆਪਾਂ ਤੇ, ਪਰ ਜਿਹੜੇ ਥੱਲਿਓਂ ਥੋੜੇ ਜਿਹੇ ਪਲੇਨ ਹੋਣ, ਉਹ ਜ਼ਿਆਦਾ ਵਧੀਆ ਵਾ ਉਹਦੇ ਤੇ, ਪਰ ਆਪਾਂ ਦੂਜੇ ਵੀ ਰੱਖ ਲੈਂਦੇ ਆ। ਭਾਵੇਂ ਪਿੱਤਲ ਦਾ ਪਤੀਲਾ ਰੱਖ ਲਈਏ, ਭਾਵੇਂ ਕੜਾਹੀ ਰੱਖ ਲਓ, ਜਿਹੜੀ ਚੀਜ਼ ਮਰਜ਼ੀ ਆਪਾਂ ਰੱਖ ਕੇ ਸਬਜ਼ੀ ਬਣਾ ਲੈਂਦੇ ਆ। ਜੇ ਤੁਸੀਂ ਲਿਆਉਣਾ ਤੇ ਲਿਆ ਸਕਦੇ ਹੋ ਵਧੀਆ। ਇਹ ਬਹੁਤ ਇਹਦਾ ਸੁੱਖ ਆ। ਆਪਾਂ ਇਹਦੇ ਤੇ ਹੀ ਜ਼ਿਆਦਾ ਇਹਦੀ ਵਰਤੋਂ ਕਰਦੇ ਆ, ਗੈਸ ਦੀ ਘੱਟ ਕਰਦੇ ਆ। ਇਹਦਾ ਫਾਇਦਾ ਹੀ ਆ, ਗੈਸ ਬਹੁਤ ਮਹਿੰਗੀ ਆ। ਇਹ ਸਿਰਫ ਇਹਨੇ ਇੱਕ ਬਲਬ ਦੀ ਬੱਤੀ ਜਿਹੜੀ ਉਹ ਖਿੱਚਣੀ ਆ ਤੇ ਵਧੀਆ ਪ੍ਰਸ਼ਾਦਾ ਪਾਣੀ ਬਣ ਜਾਂਦਾ ਇੱਥੇ। ਛੋਲਿਆਂ ਦੀ ਸਬਜ਼ੀ ਆਪਾਂ ਬਣਾ ਰਹੇ ਆਂ ਇੰਡਕਸ਼ਨ ਤੇ, ਤੇ ਤੌੜੀ 'ਚ ਹੀ ਆਪਾਂ ਬਣਾ ਰਹੇ ਆਂ। ਤੌੜੀ ਵਧੀਆ ਉੱਪਰ ਚੱਲਦੀ ਆ। ਤੌੜੀ ਪਰ ਰਾਜਸਥਾਨ ਵਾਲੀ ਹੋਵੇ, ਇਹ ਵਧੀਆ ਰਹਿੰਦੀ ਆ। ਗੈਸ ਤੇ ਵੀ ਰੱਖ ਲਓ ਇਹਨੂੰ ਭਾਵੇਂ, ਤੇ ਭਾਵੇਂ ਇਹਨੂੰ ਤੁਸੀਂ ਇੰਡਕਸ਼ਨ ਤੇ ਰੱਖ ਲਓ, ਵਧੀਆ ਚੱਲਦੀ ਪਈ ਹੈ। ਸਾਡੇ ਭਾਂਡੇ ਕੱਚੇ ਤੌੜੀ ਦੇ ਵਧੀਆ ਚੱਲਦੇ ਪਏ ਆ। ਹੁਣ ਆਪਾਂ ਬਣਾ ਲੈਨੇ ਆ ਸਮਾਈਲੀਆਂ। ਆਪਣਾ ਆਟੇ ਨੂੰ ਵੇਖੋ, ਰੈਸਟ ਆ ਗਈ ਤੇ ਇਦਾਂ ਦਾ ਆਟਾ ਹੋ ਗਿਆ ਆਪਣਾ। ਤੇ ਆਪਣਾ ਆਟਾ ਠਹਿਰ ਗਿਆ ਤੇ ਇਹਦੇ ਤੇ ਥੋੜਾ ਥੋੜਾ ਆਪਾਂ ਇਹ ਘਿਓ ਲਾ ਲਾਂਗੇ। ਇੰਨੀ ਕੁ ਲੋਈ ਆਪਾਂ ਇਹਦੀਆਂ ਦੋ ਲੋਈਆਂ ਬਣਾ ਲੈਨੇ ਆ ਡੋਹ ਦੀਆਂ। ਪਹਿਲਾਂ ਇਹਨੂੰ ਵੇਲ ਲਾਂਗੇ, ਇਹਨੂੰ ਆਪਾਂ ਵੇਲ ਲਾਂਗੇ। ਆਪਾਂ ਲੋਈ ਨੂੰ ਵੇਲਣਾ ਸੀ, ਇਹਨੂੰ ਆਪਾਂ ਵੇਲ ਲਿਆ ਤੇ ਇਹਦੇ ਨਾਲ ਆਪਾਂ ਇਦਾਂ ਦਾ ਕੋਈ ਤੁਸੀਂ ਗੋਲ ਭਾਂਡਾ ਲੈ ਲਓ, ਚਾਹੇ ਕੋਈ ਸਟੈਂਡ ਗੋਲ ਬਣਾਇਆ ਹੋਵੇ ਉਹ ਲੈ ਲਓ। ਇਸ ਤਰ੍ਹਾਂ ਕਰਕੇ ਇਹਦੇ ਨਾਲ ਆਪਾਂ ਟਿੱਕੀਆਂ ਕੱਟ ਲੈਣੀਆਂ। ਆ ਲਓ, ਇਦਾਂ ਦਾ ਆਪਾਂ ਇੱਕ ਆਹ ਵਾਲਾ ਲੈ ਲੈਣਾ, ਇਹਦੇ ਨਾਲ ਇਸ ਤਰ੍ਹਾਂ ਛੇਕ ਬਣਾਵਾਂਗੇ। ਇਦਾਂ ਆਪਾਂ ਸਮੈਲੀਆਂ ਬਣਾ ਬਣਾ ਰੱਖੀ ਜਾਂਦੇ ਆ। ਸਮੈਲੀਆਂ ਵਾਲੇ ਜਿਹੜੇ ਸਨੈਕਸ ਆਪਾਂ ਬਣਾਵਾਂਗੇ। ਆ ਲਓ ਜੀ, ਆਪਾਂ ਸਨੈਕਸ ਜਿਹੜੇ ਆਪਣੇ ਬਣ ਕੇ ਤਿਆਰ ਆ। ਮਕੇਨ ਸਮੈਲੀ ਬਣਾਈ ਆਪਾਂ, ਮਕੇਨ ਕੰਪਨੀ ਦੀ ਸਮੈਲੀ। ਇਹਨੂੰ ਹੁਣ ਆਪਾਂ ਫਰਾਈ ਕਰਦੇ ਆ। ਆਪਾਂ ਰੱਖ ਲਾਂਗੇ ਫਰਾਈ ਪੈਨ ਇੰਡਕਸ਼ਨ ਤੇ। ਇੰਡਕਸ਼ਨ ਆਪਾਂ ਔਨ ਕਰ ਲਿਆ, ਪੈਨ ਰੱਖ ਲਿਆ ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਤੇਲ, ਆਇਲ, ਜਿਹਦੇ ਵਿੱਚ ਆਪਾਂ ਫਰਾਈ ਕਰਨੀ ਆ। ਤੇਲ ਆਪਣਾ ਸੜ ਗਿਆ ਤੇ ਆਪਾਂ ਇਹਦੇ ਵਿੱਚ ਪਾ ਲਾਂਗੇ ਸਨੈਕਸ। ਇਹਨਾਂ ਨੂੰ ਆਪਾਂ ਮੱਠੇ ਮੱਠੇ ਸੇਕ ਤੇ ਪਕਾਵਾਂਗੇ। ਇਸ ਤਰ੍ਹਾਂ ਆਪਾਂ ਇਹਨਾਂ ਦੇ ਪਾਸੇ ਪਲਟ ਕੇ ਮੱਠੇ ਮੱਠੇ ਸੇਕ ਤੇ ਆਪਾਂ ਇਹਨਾਂ ਨੂੰ ਪਕਾਵਾਂਗੇ, ਕਿਉਂਕਿ ਆਪਣੇ ਜਿਹੜੇ ਸਨੈਕਸ ਵਧੀਆ ਪੱਕਣ। ਦੇਖੋ, ਆਪਣੇ ਸਨੈਕਸ ਪੱਕਦੇ ਪਏ ਆ, ਕਿੰਨਾ ਸੋਹਣਾ ਕਲਰ ਆਇਆ। ਇਹਨਾਂ ਨੂੰ ਆਪਾਂ ਉਲਟ ਪੁਲਟ ਕਰਕੇ ਤੇ ਮੱਠੇ ਮੱਠੇ ਸੇਕ ਤੇ ਪਕਾਉਣੇ ਆ। ਆਹ ਵੇਖੋ ਜੀ, ਸਮੈਲੀਆਂ ਮਕੇਨ ਦੀਆਂ ਆਪਣੀਆਂ ਬਣ ਕੇ ਤਿਆਰ ਆ। ਤੇ ਕਿੰਨਾ ਸੋਹਣਾ ਕਲਰ ਆਇਆ ਵਾ ਤੇ ਮੱਠੀ ਮੱਠੀ ਅੱਗ ਤੇ ਆਪਾਂ ਇਹਨਾਂ ਨੂੰ ਪਕਾਇਆ। ਇਹਨਾਂ ਨੂੰ ਹੁਣ ਆਪਾਂ ਕੱਢ ਲਾਂਗੇ।
ਤੇ ਦੂਜਾ ਪੂਰਾ ਆਪਾਂ ਸਨੈਕਸ ਦਾ ਫੇਰ ਪਾ ਲੈਨੇ ਆਂ। ਤੇ ਆਹ ਲਓ, ਜਿਹੜੀਆਂ ਆਪਣੀਆਂ ਸਮੈਲੀਆਂ ਰਹਿੰਦੀਆਂ ਸੀ, ਉਹ ਵੀ ਆਪਾਂ ਫਰਾਈ ਕਰ ਲਈਆਂ। ਵੇਖੋ ਕਿੰਨਾ ਸੋਹਣਾ ਕਲਰ ਆਇਆ ਵਾ। ਇਹਨਾਂ ਨੂੰ ਆਪਾਂ ਹੁਣ ਕੱਢ ਲੈਨੇ ਆਂ। ਆਹ ਲਓ ਜੀ, ਆਪਣੀਆਂ ਸਨੈਕਸ ਮਕੀਨ ਦੀਆਂ ਸਮੈਲੀਆਂ ਬਣ ਕੇ ਤਿਆਰ ਆ। ਨਾਲ ਆਪਾਂ ਸੌਸ ਲਈ ਆ। ਇਹ ਬਹੁਤ ਹੀ ਸਵਾਦ ਬਣੀਆਂ ਵਾ। ਇਹ ਤੁਸੀਂ ਇੱਕ ਵਾਰੀ ਬਣਾ ਕੇ ਖਾ ਕੇ ਦੇਖਿਓ। ਵੇਖੋ ਕਿੰਨੀਆਂ ਸੋਹਣੀਆਂ ਇਹ ਬਣੀਆਂ ਵਾ। ਵੇਖੋ ਕਿੰਨੀਆਂ ਕ੍ਰਿਸਪੀ ਬਣੀਆਂ ਵਾ। ਬੱਚਿਆਂ ਨੂੰ ਬਣਾ ਕੇ ਦਿਆ ਕਰੋ ਤੇ ਨਾਲੇ ਬੱਚੇ ਖੁਸ਼। ਥੋੜੀ ਜਿਹੀ ਮਿਹਨਤ ਨਾਲ ਹੀ ਇਹ ਬਣ ਜਾਂਦੀ। ਜਦੋਂ ਬੱਚੇ ਬਾਜ਼ਾਰ ਦੇ ਕੁਰਕੁਰੇ ਮੰਗਣ ਤੇ ਤੁਸੀਂ ਘਰੇ ਹੀ ਬਣਾ ਕੇ ਦਿਆ ਕਰੋ। ਥੋੜੀ ਜਿਹੀ ਮਿਹਨਤ ਨਾਲ ਬਣ ਜਾਂਦੇ ਆ, ਜਿਹੜਾ ਘਰ ਵਿੱਚ ਆਪਣਾ ਬੇਸਿਕ ਸਮਾਨ ਉਹਦੇ ਨਾਲ ਹੀ ਬਣ ਜਾਂਦੀਆਂ ਤੇ ਬਹੁਤ ਹੀ ਸਵਾਦ ਬਣੀਆਂ ਵਾ। ਇਹ ਆਪਣਾ ਬੇਟਾ ਬਣਾਉਂਦਾ ਹੁੰਦਾ ਸੀ, ਬੱਚੇ ਜਦੋਂ ਮੰਗਣ ਉਹਨੇ ਗਜਾਏ ਆ ਬੱਚੇ, ਘਰੇ ਬਣਾ ਕੇ ਹੀ ਦਿੰਦਾ ਹੁੰਦਾ ਸੀ ਜਦੋਂ ਵੀ। ਹੁਣ ਉਹ ਤੁਹਾਨੂੰ ਪਤਾ ਆ ਕਿ ਉਹਦਾ ਵੀਜ਼ਾ ਆ ਗਿਆ ਤੇ ਉਹ ਬਾਹਰ ਚਲੇ ਗਿਆ ਤੇ ਹੁਣ ਆਪਾਂ ਨੂੰ ਇਹ ਕੰਮ ਕਰਨਾ ਪੈਂਦਾ ਵਾ। ਤੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।